ਇੱਥੇ ਟਰੈਕਟਰ ਮੱਚ ਜਾਣਾ ਸੀ, ਇੱਕ ਵੀਰ ਦਾ ਨੌ ਸੌ ਉਣਹੱਤਰ ਨਵਾਂ ਟਰੈਕਟਰ ਸੀਗਾ, ਉਹ ਵੀ ਅੱਗ ਪੈ ਚੁੱਕੀ ਸੀਗੀ। ਸਾਰੇ ਭਰਾ ਨਾਲ ਲੱਗੇ, ਉਹ ਮਿੱਟੀ ਬੁੱਟੀ ਪਾਈ, ਚਲੋ ਉਹ ਬਚਾ ਲਿਆ ਸੀ। ਉਹ ਵਿੱਚ ਵੀਲੇ ਅੜ ਗਏ, ਉਹ 'ਚੋਂ ਅੱਗ ਸੀਗੀ, ਅੱਗ ਤੋਂ ਗਾਂਹ ਟਰੈਕਟਰ ਨੂੰ ਪੈ ਗਈ। ਉਹ ਹਾਂਜੀ, ਪੈ ਚੁੱਕੀ ਸੀ ਅੱਗ।
ਟਰੈਕਟਰ ਨੂੰ ਪੈ ਗਈ ਸੀ ਅੱਗ ਇੱਕ ਵਾਰ। ਵੀਡੀਓ ਵੀ ਵਾਇਰਲ ਹੋ ਰਹੀ ਹੈ, ਜੌਂਡੀਅਰ ਟਰੈਕਟਰ ਵਿੱਚ ਫਿਰਦਾ ਹੈਗਾ, ਕਿਤੇ ਉਹ ਤਾਂ ਨਹੀਂ ਸੀਗੀ ਕੋਈ, ਜਾਂ ਮੰਨ ਲਓ ਉਹਨੂੰ ਬੁਲਾ ਰਹੇ ਨੇ ਕਿ ਮੱਚ ਜਾਏਗਾ,
ਤਵੀਆਂ ਪਾਈਆਂ ਸੀਗੀਆਂ, ਉਹ ਬਾਈ ਨੇ ਕੋਈ ਪਰਵਾਹ ਨਹੀਂ ਕੀਤੀ, ਨਾ ਆਪਦੀ ਨਾ ਟਰੈਕਟਰ ਦੀ। ਉਹ ਬਾਈ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਡੇ ਪਿੰਡ ਦਾ। ਤੇ ਬਾਈ ਨੇ ਟਰੈਕਟਰ ਵਾੜਿਆ, ਉਹ ਚਲੋ ਅੱਗ ਪੈ ਚੁੱਕੀ ਸੀ, ਉਹ ਰਿਕਵਰ ਹੋ ਗਿਆ ਕੰਮ।
ਜਾਂ ਭਾਂਬੜ ਨਿਕਲ ਜਾਂਦੇ।
ਜੀ ਬਾਈ ਦਾ ਟਰੈਕਟਰ ਵੀ ਵਿੱਚ ਮੱਚਣ ਦਾ ਪੂਰਾ ਖਤਰਾ ਹੋ ਚੁੱਕਿਆ। ਵੇਹਦੇ ਵੇਹਦੇ ਧੂੰਆਂ ਜਿਹਾ ਨਿਕਲਿਆ, ਉੱਥੋਂ ਪਤਾ ਲੱਗਿਆ ਜਿਉਂ ਅਸੀਂ ਗਏ ਉੱਧਰ ਨੂੰ। ਉਦੋਂ ਬਾਅਦ ਕਹਿੰਦੇ ਅੱਗ ਕੱਸੀ ਟੱਪ ਗਈ, ਕੱਸੀ ਤੋਂ ਅਗਾਂਹ ਸੂਆ ਟੱਪ ਗਈ। ਵੇਹਦੇ ਵੇਹਦੇ ਸਾਡੇ ਪਿੰਡ ਦਾ ਤਕਰੀਬਨ ਸੌ ਕਿੱਲੇ ਤੋਂ ਰਕਬਾ ਉੱਪਰ ਹੀ ਮੱਚਿਆ। ਇੱਥੋਂ ਸਾਡੇ ਪਿੰਡੋਂ ਅੱਗ ਚੱਲਦੀ ਚੱਲਦੀ ਤਕਰੀਬਨ ਪੰਜ ਗਰਾਈ ਤੋਂ ਦੇਵੀ ਵਾਲਾ ਗਾਂਹ ਸਰਸਰੀ ਜਾ ਕੇ ਦੱਸਦੇ ਆ ਵੀ ਰੁਕੀ ਆ।
ਤਿੰਨ ਚਾਰ ਪਿੰਡ ਸਾਰੀ ਖਤਮ।
ਹਾਂਜੀ, ਚਾਰ ਚਾਰ ਪਿੰਡ ਤਕਰੀਬਨ ਲੈ ਚੁੱਕੀ ਇੱਥੋਂ ਅੱਗ, ਇੱਥੋਂ ਜਿਉਂ ਚੱਲੀ ਆ। ਹਵਾ ਬਾਹਲੀ ਤੇਜ਼, ਕਿਸੇ ਭੈਣ ਭਰਾ ਦਾ ਕੋਈ ਵੀ ਆ, ਬਹੁਤ ਭਰਾਵਾਂ ਨੇ ਆਏ ਆ, ਟਰੈਕਟਰ ਲੈ ਕੇ ਵੀ ਆਏ ਆ, ਪਰ ਕੋਈ ਜ਼ੋਰ ਨਹੀਂ ਚੱਲਿਆ ਇੱਥੇ।
ਇਹ ਤਾਂ ਮੰਗਣ ਵਾਲਾ ਕੰਮ ਹੋ ਗਿਆ ਸਾਡਾ।
ਕਿਤੇ ਹੁਣ ਪਹਿਲਾਂ ਕਿਤੇ ਆਪ ਬਣਾਉਂਦੇ ਸੀ, ਹੁਣ ਮੰਗਣਾ ਪਊ।
ਮੰਗਣਾ ਪਊ, ਮੰਗਣਾ ਹੀ ਪੈਣਾ, ਹੋਰ ਕੀ ਕਰਾਂਗੇ। ਵੀ ਜੇ ਪੈਸਾ ਧੇਲਾ ਖੇਤੋਂ ਆਊਗਾ, ਆਪਣਾ ਖੇਤ ਦਾ ਨਹੀਂ ਵਿਹਾਰ ਹੁੰਦਾ ਜ਼ਿਮੀਂਦਾਰ ਦਾ, ਹੋਰ ਤਾਂ ਕਾਰੋਬਾਰ ਕੋਈ ਨਹੀਂ। ਉਸੇ ਨੇ ਦਾਣੇ ਮੁ- ਮੁੱਲ ਲੈਣੇ ਹੁੰਦੇ ਆ, ਹੁਣ ਉਹ ਹੀ ਨਹੀਂ ਰਹਿ ਗਈ ਸਮਾਨ। ਛੱਡਿਆ ਹੀ ਰੋਗ ਨਹੀਂ ਕਿਸੇ ਦਾ, ਨਾ ਟਾਂਗਰ ਨਾ ਟੁੰਗਰ ਨਾ ਕਣਕ ਕਿਸੇ ਦੀ ਛੱਡੀ ਨਹੀਂ, ਤਬਾਹ ਹੀ ਕਰਦੀ ਗਈ। ਵੇਖੋ ਕਿੰਨਾ ਰਕਬਾ ਚੌੜਾ ਆ। ਮੈਂ ਤੇ ਮੇਰਾ ਭਤੀਜਾ ਅਸੀਂ ਦੋ ਮੋਟਰਸਾਈਕਲ ਲੈ ਕੇ ਉੱਥੇ ਖੜੇ ਸੀ, ਅਸੀਂ ਮੋਟਰਸਾਈਕਲ ਮਸਾਂ ਕੱਢਿਆ ਉੱਥੋਂ ਹੱਕ ਚੋਂ। ਅਸੀਂ ਆਖਿਆ ਜੇ ਮੋਟਰਸਾਈਕਲ ਨਾਲ ਮੱਚ ਆਪ ਹੀ ਮੱਚ ਜਾਂਗੇ ਵਿੱਚ ਹੀ।
ਤਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਕਿਸਾਨਾਂ ਦੇ ਨਾਲ ਜੋ ਵਾਪਰਿਆ, ਜੋ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਪਈ, ਵੱਖ-ਵੱਖ ਜ਼ਿਲ੍ਹੇ, ਚਾਹੇ ਬਠਿੰਡਾ, ਮਾਨਸਾ, ਫਰੀਦਕੋਟ ਵਾਲੀ ਸਾਈਡ ਲਾ ਲਓ ਤੁਸੀਂ, ਸ਼੍ਰੀ ਮੁਕਤਸਰ ਸਾਹਿਬ ਵਾਲੀ ਸਾਈਡ ਲਾ ਲਓ, ਮੋਗਾ, ਬਾਘਾ ਪੁਰਾਣਾ, ਤਾਂ ਇੱਥੇ ਜਿਹੜਾ ਬਹੁਤ ਸਾਰੀ ਫਸਲ ਸੜ ਕੇ ਸੁਆਹ ਹੋਈ ਹੈ। ਤਾਂ ਲਗਾਤਾਰ ਅਸੀਂ ਇਹੀ ਕਿਸਾਨਾਂ ਦੀਆਂ ਹੀ ਜਿਹੜੀਆਂ ਕਹਾਣੀਆਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਕਿਸਾਨ ਉਹ ਨੇ ਜਿਹੜੇ ਛੋਟੇ, ਜਿਨ੍ਹਾਂ ਦੇ ਕੋਲ, ਕਿਸੇ ਦੇ ਕੋਲ ਰਕਬਾ ਦੋ ਢਾਈ ਕਿੱਲੇ ਸੀ, ਕਿਸੇ ਦੇ ਕੋਲ ਪੰਜ ਕਿੱਲੇ, ਕਿਸੇ ਨੇ ਠੇਕੇ ਤੇ ਲਈ ਹੋਈ ਸਾਰੀ ਦੀ ਸਾਰੀ, ਤਾਂ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਇੱਕ ਸਰਕਾਰ ਮੂਹਰੇ ਅਸੀਂ ਵੀ ਗੱਲ ਕਰਾਂਗੇ ਕਿ ਮੁਆਵਜ਼ਾ ਵੀ ਦਿੱਤਾ ਜਾਵੇ ਜਾਂ ਫਿਰ ਦੂਜੇ ਸਮਾਜ ਸੇਵੀ ਜਿਹੜੇ ਆ ਉਹ ਵੀ ਕੋਈ ਮਦਦ ਜਿਹੜੀ ਕਰਨਾ ਚਾਹਣ ਵੀਰ ਭਾਈ ਉਹ ਕਰ ਸਕਦੇ ਆ। ਤਾਂ ਅਸੀਂ ਖੜ੍ਹੇ ਹਾਂ ਹੁਣ ਢੱਲਵਾਂ ਪਿੰਡ ਆ ਕੋਟਕਪੂਰੇ ਕੋਟਕਪੂਰਾ ਦੇ ਨੇੜੇ, ਉੱਥੇ ਜਿਹੜਾ ਤੁਸੀਂ ਦੇਖੋ ਸੌ ਦੇ ਕਰੀਬ ਕਿੱਲਾ ਜਿਹੜਾ ਸੀ ਉਹ ਸੜ ਕੇ ਸੁਆਹ ਹੋ ਗਿਆ। ਦੇਖੋ ਸਾਰਾ ਕੁਝ ਜਿਹੜਾ ਇੱਥੇ ਕਾਲਸ ਤੁਹਾਨੂੰ ਨਜ਼ਰ ਆ ਰਹੀ ਹੋਣੀ ਆ। ਔਰ ਇੱਥੇ ਬਾਪੂ ਜੀ ਖੜ੍ਹੇ ਆ, ਇਹਨਾਂ ਨਾਲ ਗੱਲ ਕਰਦੇ ਆ। ਕਿੰਨੀ ਸੀ ਆਪਣੀ ਜੀ ਪੈਲੀ?
ਸਾਡੀ ਜੀ ਤਿੰਨ ਹਿੱਸੇ ਆ, ਸਾਢੇ ਸੱਤ ਕਿੱਲੇ ਸੀ, ਸਾਰੀ ਮੱਚ ਗਈ।
ਸਾਰੀ ਮੱਚ ਗਈ।
ਹਾਂ,
ਤੁਸੀਂ ਉਦੋਂ ਇੱਥੇ ਸੀਗੇ ਕਿ ਬਾਹਰ ਪਿੰਡ 'ਚ ਸੀ?
ਅਸੀਂ ਪਿੰਡੋਂ ਪਤਾ ਲੱਗਾ ਸਾਨੂੰ ਵੀ ਅੱਗ ਪੈ ਗਈ, ਅਸੀਂ ਭੱਜ ਗਏ, ਬਣਿਆ ਕੁਛ ਨਹੀਂ ਗਾ।
ਅਨਾਉਂਸਮੈਂਟਾਂ ਵੀ ਕਰਾਈ ਜਾਂਦੇ ਨੇ ਨਾ ਕਿਉਂਕਿ ਗੁਰੂ ਘਰਾਂ 'ਚ।
ਹਾਂ ਹਾਂ, ਬਹੁਤ ਜ਼ਿਆਦਾ ਕਰਾਈਆਂ, ਬਹੁਤ ਲੋਕ ਇਕੱਠੇ ਹੋਏ ਸੀ ਇੱਥੇ, ਕੋਈ ਬੰਦਾ ਨੇੜੇ ਨਹੀਂ ਹੁੰਦਾ ਸੀ।
ਹੂੰ। ਤੇ ਫਿਰ ਕਿਵੇਂ ਬੁਝਾਈ ਕਿਵੇਂ?
ਇਹ ਤਾਂ ਗਾਂਹ ਜਾ ਕੇ ਦੇਵੀ ਵਾਲੇ ਤੋਂ ਗਾਂਹ ਜਾ ਕੇ ਖੜੀ ਜੀ, ਪੱਗ ਕੁਦਰਤੀ ਖੜ੍ਹ ਗਈ, ਕੋਈ ਸਬਜ਼ੀ ਸੁਬਜ਼ੀ ਬੀਜੀ ਗਾਂਹ ਉੱਥੇ ਜਾ ਕੇ ਖੜੀ ਹੈ।
ਹੂੰ।
ਇੱਥੇ ਕਿਸੇ ਦਾ ਪੀਰੀ ਨਹੀਂ ਚੱਲੀ ਕੋਈ ਕੋਈ ਕਿਸੇ ਵੇਖ ਲਓ, ਇਹਦੇ ਧਿਆਨ ਮਾਰ ਲਓ, ਕਿਤੇ ਇੱਕ ਰੁੱਗ ਵੀ ਨਹੀਂ ਦੀਂਦਾ ਕਾਹੇ ਦਾ ਵੀ।
ਕਰਜ਼ਾ ਕੁਰਜ਼ਾ ਵੀ ਸੀ ਬਾਪੂ?
ਹਾਂ, ਕਰਜ਼ਾ ਤਾਂ ਹੁੰਦਾ ਹੀ ਹੈ ਜੀ ਸਾਡੇ ਤੇ, ਕਰਜ਼ਾ ਚੱਕ ਕੇ ਹੀ ਵਾਹਣ ਬੀਜਦੇ ਕਰਦੇ ਆ। ਕੋਈ ਸਟੈਟੀ ਚੱਕ ਲਿਆ, ਕੋਈ ਆੜ੍ਹਤੀ ਚੱਕ ਲਿਆ, ਕਿਸੇ ਹੋਰ ਭੈਣ ਭਰਾ ਤੋਂ ਫੜ ਲਏ ਪੈਸੇ।
ਹੁਣ ਕੀ ਕਰੋ ਫਿਰ?
ਹੁਣ ਕੀ ਕਰਨਾ ਸੀਗਾ? ਅਸੀਂ ਜਾਂ ਵੇਚਿਆ ਹੀ ਕੁਛ ਨਾ, ਸਾਨੂੰ ਕਿਸੇ ਨੇ ਕੀ ਦੇਣਾ। ਨਾਲੇ ਤਾਂ ਸਾਡੇ ਮਨ ਵੀ ਨਹੀਂ ਖਾਣ ਨੂੰ ਹੋਏ ਤੇ ਕਰਾਂਗੇ ਕੀ।
ਤੇ ਕਿੰਨਾ ਕੁ ਪੂਰਾ ਰਕਬਾ ਪਿੰਡ ਦਾ ਜਿਹਨੂੰ ਅੱਗ ਪਈ ਹੈ, ਜਿਹਨੂੰ ਸੜ ਕੇ ਜਮੀ ਸਵਾਹ ਹੋ ਗਿਆ?
ਇਹਦਾ ਬਹੁਤ ਜ਼ਿਆਦਾ ਰਕਬਾ ਜੀ, ਮੈਨੂੰ ਤਾਂ ਲੱਗਦਾ ਇਹ ਆਪਾਂ ਸੌ ਕਿੱਲਾ ਆਖੀ ਨਾਲ ਸੌ ਤੋਂ ਹੀ ਟੱਪ ਗਿਆ ਹੋਊਗਾ। ਹਾਂ,
ਅੱਛਾ, ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਅੱਗ ਪਈ ਕਿਵੇਂ, ਕਿਵੇਂ ਕੋਈ ਸ਼ਾਰਟ।
ਨਹਿਰ ਨੂੰ ਆਈ ਆ ਜੀ, ਸਾਨੂੰ ਇਹ ਪਤਾ ਇੱਥੇ ਸਾਡੇ ਵਾਹਣਾ ਚਾਹੀਏ। ਉਦੋਂ ਸਾਨੂੰ ਪਿੰਡ ਜਾ ਕੇ ਪਤਾ ਲੱਗਿਆ ਕਿਨੇ ਫੋਨ ਕੀਤਾ, ਕਿਨੇ ਕਿਵੇਂ।
ਹੂੰ।
ਉੱਥੋਂ ਹੀ ਭੱਜੇ, ਕੋਈ ਟਰੈਕਟਰ ਲੈ ਕੇ ਭੱਜਿਆ, ਕੋਈ ਕੁਛ ਕੋਈ ਕੁਛ। ਅੱਗ ਦੇ ਨੇੜੇ ਨਹੀਂ ਹੋਇਆ ਜਾਂਦਾ ਸੀਗਾ, ਵੀਹ ਪੱਚੀ ਪੱਚੀ ਕਰਮਾਂ ਦੂਰ ਲੋਕ ਖੜ੍ਹੇ ਸੀ, ਅੱਗ ਦੇ ਪੇਸ਼ ਨਹੀਂ ਚੱਲੀ।
ਆਸੇ ਪਾਸੇ ਪਿੰਡੋਂ ਆ ਆ ਗਏ ਹੋਣੇ ਸਾਰਾ ਪਿੰਡ।
ਬਹੁਤ ਜ਼ਿਆਦਾ ਸੇਵੀਆਂ ਸੂਵੀਆਂ ਬਹੁਤ ਜ਼ਿਆਦਾ ਇੱਥੇ ਆਏ, ਕੋਟਕਪੂਰੇ ਤੋਂ, ਪੰਜ ਗਰਾਈ ਤੋਂ, ਬਾਹਰ ਦੇਵੀਵਾਲ ਤੋਂ ਲੋਕ ਬਹੁਤ ਜ਼ਿਆਦਾ ਆਏ।
ਹੂੰ।
ਹਾਂ,
ਸਾਰਿਆਂ ਨੇ ਫੇਰ ਹੀ ਕਿਤੇ ਆਪ ਜਾ ਕੇ ਕੁਛ ਕੀਤਾ।
ਆਪ ਹੀ ਖੜ੍ਹ ਗਈ ਅੱਗ ਕੁਦਰਤੀ, ਬਣਿਆ ਹੀ ਕੁਛ ਨਹੀਂ ਗਾ।
ਹੂੰ।
ਛੱਡਿਆ ਹੀ ਰੁੱਗ ਨਹੀਂ ਕਿਸੇ ਦਾ, ਨਾ ਟਾਂਗਰ ਨਾ ਟੁੰਗਰ ਨਾ ਕਣਕ ਕਿਸੇ ਦੀ ਛੱਡੀ ਨਹੀਂ, ਤਬਾਹ ਹੀ ਕਰਦੀ ਗਈ। ਵੇਖੋ ਕਿੰਨਾ ਰਕਬਾ ਚੌੜਾ, ਕਿੰਨੀ ਵਾਰ ਅੱਗ ਗਈ ਹੈ, ਦਰਖਤ ਨਹੀਂ ਛੱਡੇ।
ਹੂੰ। ਤੁਹਾਡੀ ਆਪਦੀ ਕਿੰਨੀ ਸੀ ਬਾਪੂ ਜੀ?
ਮੇਰੇ ਕੋਲ ਢਾਈ ਕਿੱਲੇ ਵਾਹਣਾ, ਢਾਈ ਮੱਚ ਗਈ, ਢਾਈ ਮੇਰੇ ਭਰਾ ਦੇ, ਢਾਈ ਮੇਰੇ ਭਤੀਜੇ ਦੇ, ਸਾਢੇ ਸੱਤ ਹੀ ਮੱਚ ਗਏ।
ਸਾਰੇ ਪਰਿਵਾਰ ਦੀ।
ਹਾਂ,
ਤੇ ਹੁਣ ਫਿਰ ਘਰ ਦੇ ਕੀ ਹਾਲਾਤ ਨੇ?
ਘਰ ਦੇ ਬਹੁਤ ਮਾੜੇ ਹੋ ਗਏ ਜੀ, ਕੋਈ ਫਸਲ ਹੀ ਨਾ ਹੋਈ ਤਾਂ ਮਾੜੇ ਹੀ ਹੋਣਗੇ।
ਕਿਉਂਕਿ ਹੁੰਦਾ ਨਾ ਬੰਦਾ ਸੋਚਦਾ ਹੀ ਹੈ ਚਲੋ ਵੀ ਰੁਪਇਆ ਆਊਗਾ, ਕਈ ਵਾਰ ਆੜ੍ਹਤ ਊੜ੍ਹਤ ਦੇਣੇ ਹੁੰਦੇ ਆ, ਸੌ ਗੱਲਬਾਤ ਹੁੰਦੀ ਹੈ।
ਆੜ੍ਹਤੀਏ ਨੇ ਦੇਣੇ ਆ ਪੈਸੇ, ਜੇ ਅਸੀਂ ਕਣਕ ਵੇਚਦੇ ਤਾਂ ਆੜ੍ਹਤੀਆਂ ਨੇ ਦੇਣਾ, ਹੁਣ ਸਾਨੂੰ ਕੀ ਦੇਣਾ ਉਹਨਾਂ ਨੇ?
ਉਹਦਾ ਵਿਆਜ ਵੀ ਨਹੀਂ ਲੈਣਾ।
ਮੈਂ ਵਿਆਜ ਕਾਹਦਾ ਲੈਣਾ ਜੀ ਪੈਸੇ, ਹੁਣ ਫਸਲ ਨਾਲ ਹੀ ਅਸਲ ਲਾਉਂਦੇ ਅਸੀਂ।
ਹੂੰ।
ਕੋਈ ਪੈਸੇ ਲਾ ਦਿੰਦੇ, ਕੋਈ ਹੋਰ ਫੜ ਲੈਂਦੇ, ਕੋਈ ਵੇਲਾ ਪੂਰਾ ਕਰਦੇ, ਕਿਸੇ ਦਾ ਦੇਣਾ ਲੈਣਾ ਹੁੰਦਾ, ਰੇਹ ਵਾਲੇ ਦੇਣੇ ਆ, ਸੌ ਸਟੈਟੀਆਂ ਚੱਕੀਆਂ ਹੁੰਦੀਆਂ, ਸੌ ਕਰਜ਼ਾ ਚੱਕਿਆ ਹੁੰਦਾ। ਜਦੋਂ ਹੁਣ ਫਸਲ ਤਾਂ ਹੋਈ ਨਹੀਂ ਤੇ ਹੁਣ ਚੱਕਾਂਗੇ ਕਿ ਲਾਵਾਂ ਦੇਵਾਂਗੇ ਕਿਵੇਂ, ਮੁਸ਼ਕਲ ਹੋਈ ਗੱਲ।
ਅੱਛਾ, ਵੱਢੀ ਵੱਢ- ਵੱਢਣ 'ਚ ਲੇਟ ਹੋ ਗਈ ਜਾਂ ਫਿਰ ਕੀ ਗੱਲ?
ਨਹੀਂ ਜੀ, ਵੱਢਣਾ ਤਾਂ ਉਹਦੀ ਆਈ ਸੀ, ਮਸ਼ੀਨਾਂ ਇੱਥੋਂ ਮੁੜ ਗਈਆਂ। ਹਾਂ, ਆਹ ਮੁੰਡਾ ਆਇਆ ਸੀ ਵੱਢਣ ਕਣਕ, ਉਹ ਬਈ ਖੜਾ, ਇੱਥੋਂ ਮਸ਼ੀਨ ਮੁੜ ਗਈ, ਕਣਕ ਪਈ, ਉਹ ਮੈਂ ਮਸ਼ੀਨ ਮਸਾਂ ਕੱਢੀ।
ਕਿਉਂਕਿ ਮਸ਼ੀਨ ਨਾਲ ਵੀ ਹੋ ਜਾਂਦਾ ਨਾ ਕਿ ਇਹਨੂੰ ਅੱਗ ਨਾ ਪਈ ਜੇ ਅੱਗੇ।
ਅੱਗ ਹਾਂ, ਮਸ਼ੀਨ ਮੱਚ ਜਾਂਦੀ ਆ ਜਾਂ ਕੋਈ ਬੰਦਾ ਹੀ ਮੱਚ ਜਾਂਦਾ ਵਿੱਚ, ਫੇਰ ਕੀ ਕਰਦੇ।
ਆ ਪਿੱਛੇ ਜੀਰੇ ਦੇ ਵਿੱਚ ਹੋਇਆ ਹੀ ਆ ਹੁਣ।
ਉਹੀ ਆ, ਦੋ ਮੁੰਡੇ ਮੱਚੇ ਹੀ ਆ।
ਹੂੰ।
ਹਾਂ
ਪਰ ਉਹੀ ਗੱਲ ਨਾ, ਆਪਦਾ ਖੇਤ ਛੱਡ ਕੇ ਜਾਣ ਨੂੰ ਫਿਰ ਜੀਅ ਵੀ ਨਹੀਂ ਨਾ ਕਰਦਾ। ਉਹਨਾਂ ਨਾਲ ਵੀ ਗੱਲ ਕੀਤੀ ਆ, ਉਹ ਕਹਿੰਦੇ ਕਿ ਹੁਣ ਸਾਡੀ ਤਾਂ ਫਸਲ, ਸਾਡੀ ਮਾਂ, ਸਾਡਾ ਸਾਰਾ ਕੁਝ ਸੀ, ਕਹਿੰਦੇ ਅਸੀਂ ਫਿਰ ਜੋ ਮੱਚ ਰਹੀ ਸੀ ਅਸੀਂ ਤਾਂ ਵਿੱਚ ਪੈਣੀ ਸੀ
ਹਾਂ, ਮੈਂ ਤੇ ਮੇਰਾ ਭਤੀਜਾ ਅਸੀਂ ਦੋ ਮੋਟਰਸਾਈਕਲ ਲੈ ਕੇ ਉੱਥੇ ਖੜ੍ਹੇ ਸੀ, ਅਸੀਂ ਮੋਟਰਸਾਈਕਲ ਮਸਾਂ ਕੱਢਿਆ ਉੱਥੋਂ ਅੱਗ ਚੋਂ।
ਅੱਗ ਚੋਂ।
ਅਸੀਂ ਆਖਿਆ ਜੇ ਮੋਟਰਸਾਈਕਲ ਨਾ ਮੱਚ ਆਪ ਹੀ ਮੱਚ ਜਾਂਗੇ ਵਿੱਚ ਹੀ, ਹੁਣ ਕੀ ਕਰੀਏ।
ਹੂੰ।
ਇਕੱਠ ਕਿੰਨਾ ਕੁ ਹੋ ਗਿਆ ਸੀ ਫਿਰ ਇੱਥੇ?
ਬਹੁਤ ਜ਼ਿਆਦਾ ਇਕੱਠ ਸੀ, ਗਿਣੇ ਨਹੀਂ ਜਾਂਦੇ ਬੰਦੇ, ਲੋਕ ਇੰਨੇ ਖੜ੍ਹੇ ਸਾਰੇ ਆ- ਉੱਥੋਂ ਲਾ ਗਿਆ ਸਾਹ ਸੂਏ ਤੇ ਬਹੁਤ ਸੜਕ ਦੇ ਰਾਹ ਭਰੇ ਸੀ ਜਮਾਂ ਟਰਾਲੀਆਂ ਟਰੈਕਟਰਾਂ ਦੇ ਮਾਰ ਬੰਦਿਆਂ ਦੇ ਹਲਾਂ ਹੁਲਾਂ ਦੇ। ਕਿਸੇ ਨੇ ਕਸਰ ਨਹੀਂ ਛੱਡੀ, ਕਿਸੇ ਕੋਲ ਦੋ ਟਰੈਕਟਰ ਦੋ ਲੈ ਕੇ ਭੱਜਿਆ, ਕਿਸੇ ਕੋਲ ਇੱਕ ਸੀ ਇੱਕ ਲੈ ਕੇ ਭੱਜਿਆ।
ਹੁਣ ਸਰਕਾਰ ਦੇ ਵੱਲੋਂ, ਕਿਉਂਕਿ ਉਹੀ ਗੱਲ ਨਾ ਕਿ ਗਰ ਗਰਦੌਰੀਆਂ ਦੀ ਗੱਲ ਚੱਲ ਪੈਂਦੀ ਆ ਨਾ, ਗਰਦੌਰੀਆਂ 'ਚੋਂ ਵੀ ਕੁਛ ਨਹੀਂ ਵੱਟੀ ਦਾ, ਹੁਣ ਤੁਹਾਨੂੰ ਪਤਾ ਹੀ ਹੈਗਾ ਉਹ ਸਾਰੀਆਂ ਗੱਲਾਂ ਦਾ, ਕਿੱਲੇ ਮਗਰ ਕੁਛ ਰਹਿੰਦਾ ਨਹੀਂ ਗਾ।
ਹਾਂ ਹਾਂ,
ਅਤੇ ਆਸੇ ਪਾਸੇ ਲੋਕ ਜਿਹੜੇ ਨੇ ਉਹ ਕੋਈ ਫਿਰ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਮਦਦ ਹੋਈ, ਫਾਇਰ ਬ੍ਰਿਗੇਡ ਵਗੈਰਾ ਆਈ ਕੋਈ, ਇੱਕ ਲੋਕਾਂ ਨੇ ਆਪ ਹੀ ਮਦਦ ਕੀਤੀ ਇੱਕ ਦੂਜੇ ਦੀ?
ਕੋਈ ਨਹੀਂ ਆਈ, ਇੱਕ ਦੂਜੇ ਆਪ ਕਿਤੇ ਕੋਈ ਨਹੀਂ ਆਈ ਹੈ ਸਾਡੇ ਕੋਲ ਤਾਂ ਖਬਰ ਜੀ ਕਿਸੇ ਵਜ੍ਹਾ ਦੀ ਕੋਈ ਹਜੇ, ਵੇਖੋ ਕੀ ਬਣੇ।
ਪਰ ਪਿੰਡ ਦੇ ਤਾਂ ਹਾਲਾਤ ਫਿਰ ਬੁਰੇ ਹੋ ਗਏ ਜਦੋਂ ਇੰਨੇ ਘਰਾਂ ਦੀ ਫਸਲ ਬੜੀ,
ਜਿਹੜੇ ਬੰਦੇ ਨੇ ਠੇਕੇ ਤੇ ਲਿਆ ਆਪਦੇ ਕੋਲ ਜ਼ਿਆਦਾ ਸੀ ਨਹੀਂ, ਉਹਦਾ ਤਾਂ ਬੜਾ ਬੁਰਾ ਹਾਲ ਹੋ ਗਿਆ। ਜਿਹੜੇ ਹੁਣ ਸਾਡੇ ਕੋਲ ਢਾਈ ਢਾਈ ਕਿੱਲੇ ਵਾਣ, ਸਾਡਾ ਕੀ ਹਾਲ ਹੈ? ਕੋਈ ਦਾਣੀ ਹੈ ਨਹੀਂ ਗੇ, ਕਰਾਂਗੇ ਕੀ? ਸਾਲ ਭਰ ਕਿੱਥੋਂ ਲਿਆਵਾਂਗੇ, ਕਾਹਦੇ ਲੈ ਕੇ ਅਹ, ਪੈਸੇ ਬਣਾ ਕੇ, ਡੱਕਾ ਹੀ ਨਹੀਂ।
ਘਰ ਜੋਗੇ ਵੀ ਨਹੀਂ ਹੋਣੇ।
ਵੀ ਜੇ ਪੈਸਾ ਧੇਲਾ ਖੇ- ਖੇਤੋਂ ਆਊਗਾ, ਆਪਣਾ ਖੇਤ ਦਾ ਨਹੀਂ ਵਿਹਾਰ ਹੁੰਦਾ ਜ਼ਿਮੀਂਦਾਰ ਦਾ, ਹੋਰ ਤਾਂ ਕਾਰੋਬਾਰ ਕੋਈ ਨਹੀਂ। ਉਸੇ ਨੇ ਦਾਣੇ ਮੁ- ਮੁੱਲ ਲੈਣੇ ਹੁੰਦੇ ਆ, ਹੁਣ ਉਹ ਵੀ ਨਹੀਂ ਰਹਿ ਗਈ ਸਮਾਨ। ਇਹ ਤਾਂ ਮੰਗਣ ਵਾਲਾ ਕੰਮ ਹੋ ਗਿਆ ਸਾਡਾ।
ਹੂੰ ਕਿਤੇ ਹੁਣ ਪਹਿਲਾਂ ਕਿਤੇ ਆਪ ਬਣਾਉਂਦੇ ਸੀ, ਹੁਣ ਮੰਗਣਾ ਪਊ।
ਮੰਗਣਾ ਪਊ, ਮੰਗਣਾ ਹੀ ਪੈਣਾ, ਹੋਰ ਕੀ ਕਰਾਂਗੇ।
ਬਾਈ ਇੱਕ ਸਾਨੂੰ ਇਹ ਵੀ ਦੱਸੋ, ਮਤਲਬ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਅੱਗ ਆਈ ਕਿੱਥੋਂ ਕਿੱਥੋਂ, ਮਤਲਬ ਗੱਲ ਕੀ ਹੋਈ ਸੀਗੀ, ਕੋਈ ਸ਼ਾਰਟ ਸਰਕਟ ਹੋਇਆ ਜਾਂ ਕੋਈ ਕਈ ਵਾਰ ਇਹ ਹੁੰਦਾ ਕਿ ਉਹ ਗਰਮੀ ਗੁਰਮੀ ਬਹੁਤ ਹੈ, ਇੱਥੇ ਮਸ਼ੀਨਾਂ ਚੱਲਦੀਆਂ ਰਹਿੰਦੀਆਂ ਨੇ।
ਨਹੀਂ ਬਾਈ ਜੀ, ਕੋਈ ਪਤਾ ਨਹੀਂ ਲੱਗਿਆ ਇਹ ਚੀਜ਼ ਚੋਂ।
ਨਹੀਂ, ਮਸ਼ੀਨ ਚੋਂ ਅੱਗ ਨਹੀਂ ਲੱਗੀ ਜੀ।
ਇਹ ਤਾਂ ਬਸ ਵੇਂਹਦੇ ਵੇਂਹਦੇ ਅਸੀਂ ਉੱਥੇ ਬੈਠੇ ਆ ਪਿੰਡ ਹੀ, ਉੱਥੇ ਵੇਂਹਦੇ ਵੇਂਹਦੇ ਧੂੰਆਂ ਜਿਹਾ ਨਿਕਲਿਆ, ਉੱਥੋਂ ਪਤਾ ਲੱਗਿਆ ਜਿਉਂ ਅਸੀਂ ਗਏ ਉਧਰ ਨੂੰ। ਉਦੋਂ ਬਾਅਦ ਕਹਿੰਦੇ ਅੱਗ ਕੱਸੀ ਟੱਪ ਗਈ, ਕੱਸੀ ਤੋਂ ਅਗਾਂਹ ਸੂਆ ਟੱਪ ਗਈ। ਵੇਂਹਦੇ ਵੇਂਹਦੇ ਸਾਡੇ ਪਿੰਡ ਦਾ ਤਕਰੀਬਨ ਸੌ ਕਿੱਲੇ ਤੋਂ ਰਕਬਾ ਉੱਪਰ ਹੀ ਮੱਚਿਆ।
ਅਨਾਉਂਸਮੈਂਟ ਹੋ ਗਈ ਗੁਰਦੁਆਰੇ 'ਚ,
ਹਾਂਜੀ, ਅਨਾਉਂਸਮੈਂਟ ਹੋ ਗਈ, ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਪਹੁੰਚੇ ਆ ਵੀਰ ਭੈਣ ਭਰਾ ਵੱਧ ਤੋਂ ਵੱਧ ਇੱਥੇ, ਪਰ ਉਹ ਹਵਾ ਹੀ ਬਾਹਲੀ ਜ਼ਿਆਦਾ ਸੀ, ਕਿਸੇ ਦਾ ਜ਼ੋਰ ਨਹੀਂ ਚੱਲਿਆ ਅੱਗ ਮੂਹਰੇ। ਇੱਥੋਂ ਸਾਡੇ ਪਿੰਡੋਂ ਅੱਗ ਚੱਲਦੀ ਚੱਲਦੀ ਤਕਰੀਬਨ ਪੰਜ ਗਰਾਈ ਤੋਂ ਦੇਵੀ ਵਾਲਾ ਗਾਂਹ ਸਰਫਰੀ ਜਾ ਕੇ ਦੱਸਦੇ ਆ ਵੀ ਰੁਕੀ ਆ।
ਤਿੰਨ ਚਾਰ ਪਿੰਡ ਸਾਰੇ ਹੀ ਖਤਮ ਕਰ।
ਹਾਂਜੀ, ਚਾਰ ਚਾਰ ਪਿੰਡ ਤਕਰੀਬਨ ਲੈ ਚੁੱਕੀ ਇੱਥੋਂ ਅੱਗ, ਇੱਥੋਂ ਜਿਉਂ ਚੱਲੀ ਆ। ਹਵਾ ਬਾਹਲੀ ਤੇਜ਼, ਕਿਸੇ ਭੈਣ ਭਰਾ ਦਾ ਕੋਈ ਵੀ ਆ, ਬਹੁਤ ਭਰਾਵਾਂ ਨੇ ਆਏ ਆ, ਟਰੈਕਟਰ ਲੈ ਕੇ ਵੀ ਆਏ ਆ, ਪਰ ਕੋਈ ਜ਼ੋਰ ਨਹੀਂ ਚੱਲਿਆ ਇੱਥੇ।
ਹੂੰ ਟਰੈਕਟਰ ਨੂੰ ਵੀ ਆਪ ਨੂੰ ਡਰ ਰਹਿੰਦਾ ਨਾ ਬਾਈ ਫਿਰ ਜੇ ਟਰੈਕਟਰ ਨੂੰ।
ਹਾਂਜੀ, ਪੂਰਾ ਡਰ ਸੀ ਇੱਥੇ ਟਰੈਕਟਰ ਮੱਚ ਜਾਣਾ ਸੀ। ਇੱਕ ਵੀਰ ਦਾ ਨੌ ਸੌ ਉਣਹੱਤਰ ਨਵਾਂ ਟਰੈਕਟਰ ਸੀਗਾ, ਉਹ ਵੀ ਅੱਗ ਪੈ ਚੁੱਕੀ ਸੀਗੀ।
ਹੂੰ ਹੂੰ
ਸਾਰੇ ਭਰਾ ਨਾਲ ਲੱਗੇ, ਉਹ ਮਿੱਟੀ ਪੁੱਟੀ ਪਾਈ, ਚਲੋ ਉਹ ਬਚਾ ਲਿਆ ਸੀ।
ਟਰੈਕਟਰ ਕਿਵੇਂ ਵਿੱਚ ਲੰਘ ਗਿਆ ਸੀ?
ਵਿੱਚ ਜੀ ਉਹ ਜਦੋਂ ਆਪਾਂ ਹਲ ਗੇੜੇ ਲਾਉਂਦੇ ਸੀਗੇ, ਉਹ ਵਿੱਚ ਅੱਗ ਪੈ ਗਈ।
ਹਾਂ ਹਾਂ।
ਅੱਗ ਤਾਂ ਸੀਗੀ ਜਦੋਂ ਹੁਣ ਚੱਲੀ ਜਾਂਦੀ ਸੀਗੀ।
ਹੂੰ ਹੂੰ
ਉਹ ਭਰਾ ਦੀ ਕਣਕ ਵੀ ਸੀਗੀ, ਉਹਨੇ ਕੋਸ਼ਿਸ਼ ਕੀਤੀ ਬਾਜੇ, ਪਰ ਨਹੀਂ, ਉਹ ਵਿੱਚ ਵੀਲੇ ਅੜ ਗਏ, ਉਹ 'ਚ ਅੱਗ ਸੀਗੀ, ਅੱਗ ਤੋਂ ਅਗਾਂਹ ਟਰੈਕਟਰ ਨੂੰ ਪੈ ਗਈ।
ਹੂੰ
ਉਹ ਤਕਰੀਬਨ ਇੱਥੇ ਭਰਾ ਬਾਹਲੇ ਸੀਗੇ, ਇਕੱਠ ਜ਼ਿਆਦਾ ਸੀਗਾ, ਉਹਨਾਂ ਨੇ ਮਿੱਟੀ ਮੁੱਟੀ ਪਾ ਕੇ ਉਹ ਬਚਾ ਲਿਆ ਟਰੈਕਟਰ।
ਅੱਛਾ, ਟਰੈਕਟਰ ਨੂੰ ਪੈ ਗਈ ਸੀ ਅੱਗ ਇੱਕ ਵਾਰ।
ਹਾਂਜੀ, ਪੈ ਚੁੱਕੀ ਸੀ ਅੱਗ।
ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜੌਂਡੀਅਰ ਟਰੈਕਟਰ ਵਿੱਚ ਫਿਰਦਾ ਹੈਗਾ ਕਿਤੇ, ਉਹ ਤਾਂ ਨਹੀਂ ਸੀਗੀ ਕੋਈ?
ਨਹੀਂ ਜੀ, ਇਹ ਨੌ ਸੌ ਉਣਹੱਤਰ ਸੀ, ਉਹ ਜੌਂਡੀਅਰ ਵੀਰ ਵੀ ਸਾਡਾ ਪਤਾ ਨਹੀਂ ਸਾਡੇ ਨੇੜੇ ਤੇੜੇ ਇਲਾਕੇ ਦਾ ਸੀ, ਉਹਨੇ ਬਹੁਤ ਸਹਿਯੋਗ ਦਿੱਤਾ ਸਾਡਾ ਇੱਥੇ।
ਉਹਨੂੰ ਲੋਕ ਕਹੀ ਜਾਂਦੇ ਨੇ ਆ ਜਾ ਆ ਜਾ, ਮਤਲਬ ਉਹਨੂੰ ਬੁਲਾ ਰਹੇ ਨੇ ਕਿ ਮੱਚ ਜਾਏਗਾ।
ਹਾਂਜੀ, ਤੇ ਉਹਦੇ ਮਗਰ ਤਵੀਆਂ ਪਾਈਆਂ ਸੀਗੀਆਂ, ਉਹ ਬਾਈ ਨੇ ਕੋਈ ਪਰਵਾਹ ਨਹੀਂ ਕੀਤੀ, ਨਾ ਆਪਦੀ ਨਾ ਟਰੈਕਟਰ ਦੀ।
ਹਾਂ।
ਉਹ ਬਾਈ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਡੇ ਪਿੰਡ ਦਾ।
ਹੂੰ।
ਅੱਗ ਬੁਝਾਉਣ 'ਚ ਬਹੁਤ ਜਾਣੀ ਸਫਰ ਰਿਹਾ, ਜਾਣੀ ਕਹਿ ਸਕਦੇ ਹਾਂ ਆਪਾਂ ਵੀ ਕਿੱਥੋਂ ਲੱਗੀ ਤੁਸੀਂ ਆਪ ਹੀ ਵੇਖ ਸਕਦੇ ਆ, ਰਕਬਾ ਕਰ ਸਕਦੇ ਆ ਚੈੱਕ ਇੱਥੇ, ਪਤਾ ਨਹੀਂ ਕਿੱਥੋਂ ਲੈ ਕੇ ਕਿੱਥੋਂ ਤੱਕ ਅੱਗ ਗਈ।
ਜਿਹੜਾ ਟਰੈਕਟਰ ਤੁਸੀਂ ਕਹਿ ਰਹੇ ਹੋ ਜਿਹਨੂੰ ਅੱਗ ਲੱਗ ਗਈ ਸੀ, ਉਹ ਫਿਰ ਬਾਈ ਆਪ ਠੀਕ ਹੈ ਹੁਣ?
ਹਾਂਜੀ, ਉਹ ਠੀਕ ਆ ਜੀ, ਥੋੜ੍ਹਾ ਜਿਹਾ ਸੇਕ ਪੈ ਚੁੱਕਿਆ ਸੀ ਬਾਈ ਨੂੰ, ਪਰ ਠੀਕ ਆ।
ਅੱਛਾ, ਮਤਲਬ ਇਹ ਸ਼ੁਰੂ ਹੋਈ ਸੀ ਅੱਗ, ਫਿਰ ਨਾਲ ਦੀ ਨਾਲ ਬੁਝਾਈ ਕਿਵੇਂ?
ਹਾਂਜੀ ਹਾਂਜੀ।
ਰੇਤਾ ਰੂਤਾ ਪਾਇਆ, ਮਿੱਟੀ ਮੁੱਟੀ?
ਬਸ ਜੀ, ਜਦੋਂ ਚੱਲੀ ਆ ਉਹ ਤਾਂ ਬਹੁਤ ਜ਼ਿਆਦਾ ਸੀਗੀ, ਜਦੋਂ ਇੱਧਰ ਆਈ ਆ ਉਹ ਜਿਵੇਂ ਹੁਣ ਆਪਾਂ ਕਰਦੇ ਹਾਂ ਆਪਣੀ ਬਾਜੇ ਕੋਸ਼ਿਸ਼ ਕਰਦੇ ਹਾਂ ਉਹ ਚੀਜ਼ 'ਤੇ, ਫਿਰ ਬਾਈ ਨੇ ਟਰੈਕਟਰ ਵਾੜਿਆ, ਉਹ ਚਲੋ ਅੱਗ ਪੈ ਚੁੱਕੀ ਸੀ, ਉਹ ਰਿਕਵਰ ਹੋ ਗਿਆ ਕੰਮ।
ਹੂੰ। ਨਹੀਂ ਤਾਂ ਭਾਂਬੜ ਨਿਕਲ ਜਾਂਦੇ,
ਹਾਂਜੀ, ਬਾਈ ਦਾ ਟਰੈਕਟਰ ਵੀ ਵਿੱਚ ਮੱਚਣ ਦਾ ਪੂਰਾ ਖਤਰਾ ਹੋ ਚੁੱਕਿਆ ਸੀ।
ਅੱਧਾ ਤਾਂ ਮੱਚ ਹੀ ਗਿਆ ਸੀ ਤੁਸੀਂ ਕਹਿ ਰਹੇ ਹੋ।
ਹਾਂਜੀ।
ਤੇ ਬਈ ਹੁਣ ਫਿਰ ਮਤਲਬ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ? ਕਿਉਂਕਿ ਬਹੁਤ ਸਾਰੇ ਇਹ ਹੁੰਦਾ ਨਾ, ਕਈ ਵਾਰ ਐਸ ਡੀ ਐਮ ਆਉਂਦਾ, ਅਸੀਂ ਪਿਛਲੇ ਦਿਨਾਂ 'ਚ ਇੱਕ ਦੋ ਵੀਡੀਓ ਵੀ ਦੇਖੀ ਜਦੋਂ ਕਿਸਾਨ ਕਹੀ ਜਾਂਦੇ ਨੇ ਐਸ ਡੀ ਐਮ ਨੂੰ ਸਿੱਧੇ ਤੌਰ 'ਤੇ, ਉਹ ਕਹਿੰਦੇ ਵੀ ਜੇ ਪਰਾਲੀ ਜਦੋਂ ਅੱਗ ਲਾਉਣੇ ਆ ਉਹ ਤਾਂ ਮਿੰਟ 'ਚ ਪਹੁੰਚ ਜਾਂਦੇ ਹੋ ਇੱਥੇ, ਕਹਿੰਦੇ ਜਦੋਂ ਹੁਣ ਆ ਸਾਨੂੰ ਲੋੜ ਆ ਤੁਹਾਡੀ, ਸਾਡੀ ਫਸਲ ਨੂੰ ਅੱਗ ਲੱਗੀ ਆ, ਉਦੋਂ ਕਹਿੰਦੇ ਘੰਟਾ ਘੰਟਾ ਨਹੀਂ ਆਏ।
ਸਹੀ ਹੈ ਜੀ।
ਆਇਆ ਹੀ ਨਹੀਂ ਕੋਈ ਜੀ, ਕੋਈ ਵੀ ਨਹੀਂ ਆਇਆ ਮੁੜ ਕੇ।
ਕੋਈ ਨਹੀਂ, ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਆਈਆਂ ਜੀ, ਆਪਾਂ ਇਹ ਨਹੀਂ ਕਹਿ ਸਕਦੇ ਨਹੀਂ ਆਈਆਂ, ਆਈਆਂ ਜ਼ਰੂਰ ਆ, ਪਰ ਉਹ ਹਵਾ ਹੀ ਬਾਹਲੀ ਜ਼ਿਆਦਾ ਸੀਗੀ, ਕੋਈ ਵੱਸ ਨਹੀਂ ਚੱਲਿਆ ਜੀ ਉੱਥੇ।
ਪਿੰਡ ਵਾਲਿਆਂ ਨੇ ਆਪ ਹੀ ਕੀਤਾ ਸਾਰਾ।
ਹਾਂਜੀ। ਪਿੰਡ ਦਾ ਹਰੇਕ ਘਰੋਂ ਘਰੋਂ ਬੰਦਾ ਜਾਣੀ ਟਰੈਕਟਰ ਵੀ ਲੈ ਕੇ ਸਾਰੇ ਪਹੁੰਚੇ ਆ, ਬਹੁਤ ਸਹਿਯੋਗ ਦਿੱਤਾ ਪਿੰਡ ਨੇ। ਕੋਈ ਵੱਸ ਨਹੀਂ, ਹਵਾ ਬਾਹਲੀ ਜ਼ਿਆਦਾ ਸੀ, ਕੋਈ ਵੱਸ ਨਹੀਂ ਚੱਲਿਆ ਹਵਾ ਅੱਗੇ।
ਅੱਛਾ, ਉਹ ਦਿਨ ਤਾਂ ਫਿਰ ਪਿੰਡ 'ਚ ਵੀ ਬਹੁਤ ਬੁਰਾ ਮਾਹੌਲ ਬਣ ਜਾਂਦਾ ਜਦੋਂ।
ਬਹੁਤ ਹੀ ਸੋਗ ਦੀ ਲਹਿਰ ਬਣ ਚੁੱਕੀ ਸੀ ਜਿਵੇਂ ਆਪਾਂ ਕਹਿ ਸਕਦੇ ਹਾਂ।
ਹੂੰ। ਤੇ ਹੁਣ ਕਿੰਨੇ ਘਰ ਨੇ ਬਾਈ ਜਿਹੜੇ ਪੀੜਤ ਹੋ ਗਏ ਇਹ ਚੀਜ਼ ਤੋਂ ਪਿੰਡ ਦੇ?
ਘਰ ਤਾਂ ਬਹੁਤ ਆ ਜੀ, ਜੇ ਕਿਸੇ ਦੀ ਕਣਕ ਵੀ ਤਕਰੀਬਨ ਸਾਡੇ ਪਿੰਡ ਮੈਨੂੰ ਪਤਾ ਵੀ ਪੰਦਰਾਂ ਘਰਾਂ ਦੇ ਨੇੜੇ ਤੇੜੇ ਮੱਚ ਚੁੱਕੀ ਹੈ, ਜਿਨ੍ਹਾਂ ਦੀ ਕਣਕ ਇਕੱਲੀ ਕਣਕ ਆਪਾਂ ਕਹਿ ਸਕਦੇ ਹਾਂ ਵੀ ਖੜ੍ਹੀ ਸੀ।
ਅੱਛਾ,
ਅਤੇ ਜਿਹੜਾ ਟਾਂਗਰ ਆ ਉਹ ਤਾਂ ਤਕਰੀਬਨ ਕੋਈ ਹਿਸਾਬ ਹੀ ਨਹੀਂ ਲਾ ਸਕਦੇ ਕਿੰਨੇ ਘਰਾਂ ਦਾ ਮੱਚਿਆ ਹੋ ਸਕਦਾ।
ਸਾਰਿਆਂ ਦਾ ਬੁਰਾ ਹਾਲ ਹੋ ਗਿਆ
ਹਾਂਜੀ। ਆਹ ਖੜ੍ਹੇ ਕੋਈ ਖਾਣ ਨੂੰ ਕਣਕ ਨਹੀਂ ਬਚੀ ਵਿਚਾਰਿਆਂ ਦੇ, ਉਨੀ ਕੁ ਪੂੰਜੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਜਿਵੇਂ ਆਮ ਆਪਾਂ ਛੋਟੇ ਲੈਵਲ 'ਤੇ ਜ਼ਿਮੀਂਦਾਰ ਬੰਦੇ ਹਾਂ, ਸਾਰਾ ਕੁਛ ਆੜ੍ਹਤੀਏ ਤੋਂ ਲੈ ਕੇ ਕਰਨਾ ਕਤਰਨਾ, ਅਤੇ ਹੁਣ ਕਣਕ ਹੀ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਇੱਥੇ ਖਤਮ ਹੋ ਚੁੱਕੀ ਆ, ਹੁਣ ਕਰਾਂਗੇ ਵੀ ਕੀ ਇੱਥੇ।
ਕਿਉਂਕਿ ਅੱਜ। ਹੂੰ ਹੂੰ ਹੂੰ। ਉਹੀ ਆ, ਉਹਨਾਂ ਦਾ ਖਰਚਾ ਹੀ ਹੋ ਜਾਂਦਾ, ਦੋ ਢਾਈ ਕਿੱਲੇ ਆ ਜਾਂਦਾ, ਕੁਝ ਬਚਦੇ ਨਹੀਂ।
ਹੋ ਜਾਂਦਾ ਜੀ, ਹੋ ਜਾਂਦਾ। ਦਸ ਬਾਰਾਂ ਹਜ਼ਾਰ ਕਿੱਲੇ ਦਾ ਖਰਚਾ ਹੋ ਜਾਂਦਾ ਜੀ, ਉਹ ਵੀ ਸਿਰ ਪੈ ਗਿਆ, ਕਣਕ ਵੀ ਮੱਚ ਗਈ, ਬਸ ਕੋਈ ਸਮਾਨ ਨਹੀਂ ਰਹਿ ਗਿਆ।
ਹੂੰ।
ਹਾਂ।
ਤਾਂ ਅਸੀਂ ਦੋਸਤੋ ਤਾਂ ਹੀ ਜਿਹੜਾ ਹਰੇਕ ਉਹਨਾਂ ਕਿਸਾਨਾਂ ਕੋਲ ਜਾ ਰਹੇ ਹਾਂ ਜਿਹੜੇ ਇੱਕ ਤਾਂ ਘੱਟ ਰਕਬੇ ਵਾਲੇ ਨੇ, ਕਿਉਂਕਿ ਉਹਨਾਂ ਨੂੰ ਜ਼ਿਆਦਾ ਜਿਹੜਾ ਨੁਕਸਾਨ ਹੋਇਆ, ਉਹਨਾਂ ਦੀ ਸਾਰੀ ਫਸਲ ਹੀ, ਜਿਨ੍ਹਾਂ ਦੀ ਜਿੰਨੀ ਫਸਲ ਸੀ ਉਨੀ ਖਤਮ ਹੋ ਗਈ। ਤਾਂ ਹੁਣ ਤੁਸੀਂ ਆਪ ਦੇਖੋ ਕਿ ਇਸ ਤੋਂ ਬਾਅਦ ਫਿਰ ਉਹਨਾਂ ਦਾ ਬਣੂਗਾ ਕੀ। ਤਾਂ ਹੁਣ ਅਸੀਂ ਖੜ੍ਹੇ ਆਂਗੇ ਪਿੰਡ ਦੇ ਵਿੱਚ ਜਿੱਥੇ ਤੁਹਾਨੂੰ ਗੱਲਬਾਤ ਕਰਵਾ ਰਹੇ, ਤਾਂ ਜੋ ਵੀ ਵੀਰ ਭਾਈ ਗੱਲ ਜਿਹੜਾ ਮਦਦ ਕਰਨਾ ਚਾਹੁੰਦਾ ਉਹ ਜ਼ਰੂਰ ਕਰਿਓ। ਕੈਮਰਾ ਪਰਸਨ ਜਸ਼ਨ ਨਾਮ ਮਨਦੀਪ ਜੋਤ ਢਿੱਲਵਾਂ।